ਕਾਂਗਰਸ ਦੀ ਸਿਆਸਤ ਨਾਲ ਜੁੜਿਆ ਹੋਇਆ ਕਾਟੋ ਕਲੇਸ਼ ਚੱਲਦਾ ਆ ਰਿਹਾ ਸ਼ੁਰੂ ਤੋਂ ਹੁਣ ਤੱਕ ਕੀ ਕੁਝ ਹੋਇਆ। ਅੱਜ ਜਗਰਾਉਂ 'ਚ ਰੈਲੀ ਸੀ, ਉਹਦੇ ਵਿੱਚ ਕਈ ਲੀਡਰਾਂ ਨੇ ਇੰਡੀਆ ਗੱਠਜੋੜ ਦੇ ਉੱਤੇ ਆਪਣੀ ਹੀ ਪਾਰਟੀ ਦੀ ਲੀਡਰਸ਼ਿਪ ਨੂੰ ਨਸੀਹਤ ਇੱਕ ਤਰ੍ਹਾਂ ਦੀ ਦਿੱਤੀ ਹੈ ਕਿ ਤੇ ਗੱਠਜੋੜ ਨਾ ਦਿੱਲੀਓਂ ਕਰਕੇ ਆ ਜਿਓ, ਇੱਥੇ ਬੰਦੇ ਨੂੰ ਮੂੰਹ ਦਿਖਾਉਣ ਨਹੀਂ ਲੱਭਣਾ, ਅਸੀਂ ਜੋਗੇ ਰਹਿਣਾ, ਕਿਉਂਕਿ ਇਹ ਸਾਡੀ ਨਹੀਂ ਬਣਨੀ, ਸਾਡੀ ਨਹੀਂ ਪੁੱਗਣੀ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਕਾਂਗਰਸ ਤੇ ਜਿਹੜੀ ਹਾਈ ਕਮਾਂਡ ਆ ਉਹਦਾ ਵੀ ਬੜਾ ਦਬਾਅ ਹੈ ਕਿ ਗੱਠਜੋੜ ਤੇ ਆਪਾਂ ਨੂੰ ਕਰਨਾ ਹੀ ਪੈਣਾ ਹੈ।
ਦੇਖੋ, ਇਹ ਤੇ ਗੱਠਜੋੜ ਹੋਣਾ ਹੀ ਹੋਣਾ। ਇਹਦੇ ਜਿੰਨੇ ਮਰਜ਼ੀ ਜਗਰਾਉਂ ਦੀ ਰੈਲੀ ਕਰਨ, ਚਾਹੇ ਮੋਗੇ ਦੀ ਮੰਡੀ 'ਚ ਜਾ ਕੇ ਕਰ ਲੈਣ, ਚਾਹੇ ਜਗਰਾਉਂ ਦੀ ਮੰਡੀ 'ਚ ਜਾ ਕੇ ਕਰ ਲੈਣ, ਗੱਠਜੋੜ ਤੇ ਕਾਂਗਰਸ ਪਾਰਟੀ ਨੇ ਕਰਨਾ ਹੈਗਾ। ਗੱਠਜੋੜ ਤੇ ਹੋ ਹੀ ਚੁੱਕਾ। ਜੇ ਗੱਠਜੋੜ ਨਾ ਨਾ ਹੁੰਦਾ, ਹੁਣ ਪੰਜ ਸੱਤ ਫੜ ਕੇ ਹੋਰ bhagwant mann ਨੇ ਜੇਲ੍ਹਾਂ 'ਚ ਸੁੱਟ ਦੇਣੇ ਹੈਗੇ ਸੀ, ਵਿਜੀਲੈਂਸ ਪਿੱਛੇ ਲਾ ਦੇਣੀ ਆ, ਕਿਸੇ ਨੂੰ ਚੇਤਾ ਹੀ ਭੁੱਲ ਗਏ ਕਿ ਆਖਰੀ ਕਿਹੜਾ ਐਮਐਲਏ ਆ ਕਾਂਗਰਸ ਪਾਰਟੀ ਦਾ ਜਾਂ ਮੰਤਰੀ ਜਿਹਦੇ ਪਿੱਛੇ ਵਿਜੀਲੈਂਸ ਨੇ ਨਾ। ਨਹੀਂ ਤੇ ਜੇ ਨਾ ਨਾ ਗੱਠਜੋੜ ਤੇ ਕਿਤੇ ਨਾ ਕਿਤੇ ਗੱਠਜੋੜ ਹੋ ਗਿਆ, ਕਿਉਂਕਿ ਅਗਰ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ mallikarjun kharge ਦਾ ਨਾਮ ਲੈ ਰਹੇ ਨੇ ਕਿ ਦੇਸ਼ ਚਾਹੁੰਦਾ ਕਿ ਦੇਸ਼ ਦੇ ਵਿੱਚ ਇੱਕ ਦਲਿਤ ਪ੍ਰਾਈਮ ਮਿਨਿਸਟਰ ਬਣੇ ਹੈਗੇ, ਤੇ ਇਹਦਾ ਮਤਲਬ ਗੱਠਜੋੜ ਆ। ਤੇ ਜਦੋਂ mallikarjun kharge ਜਾਂ ਰਾਹੁਲ ਗਾਂਧੀ, ਸੋਨੀਆ ਗਾਂਧੀ ਨੇ ਲੈ ਲਿਆ ਕਿ ਅਸੀਂ ਗੱਠਜੋੜ ਕਰਨਾ, ਤੇ ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਹੋ ਗਏ ਜਾਂ bharat bhushan ashu ਹੋ ਗਏ ਜਾਂ ਪ੍ਰਤਾਪ ਸਿੰਘ ਬਾਜਵਾ ਹੋ ਜਾਂ ਸਮੁੱਚੀ ਲੀਡਰਸ਼ਿਪ, ਕਿਹਨੇ ਪੁੱਛਣਾ ਇਹਨਾਂ ਨੂੰ? ਤੇ ਆਪਣੀਆਂ ਕੁਰਸੀਆਂ ਪਿਆਰੀਆਂ ਨੇ ਤੇ ਦੇਖਣਾ ਕਿ ਕੱਲ੍ਹ ਨੂੰ ਅਸੀਂ ਆਪਣੀ ਲੋਕ ਸਭਾ ਕਿੱਥੋਂ ਲੜਨੀ, ਟਿਕਟ ਕਿੱਥੋਂ ਰੱਖਣੀ। ਇਹਨਾਂ ਦੀ ਉਨੀ ਕੀ ਦੌੜ ਆ। ਮੁੱਲਾ ਦੀ ਦੌੜ ਕਹਿੰਦੇ ਕਿੱਥੋਂ ਤੱਕ ਹੁੰਦੀ, ਮਸਜਿਦ ਤੱਕ ਹੁੰਦੀ। ਇਹਨਾਂ ਦੀ ਦੌੜ ਵੀ ਇੱਥੋਂ ਤੱਕ ਆ। ਐਮਐਲਏ ਦੀ ਕੁਰਸੀ ਮਿਲ ਜੇ, ਮੇਰੇ ਗਾਂ ਮੁੰਡੇ ਨੂੰ ਕੁਰਸੀ ਮਿਲ ਜੇ, ਮੇਰੀ ਘਰ ਵਾਲੀ ਨੂੰ ਐਮਐਲਏ ਦੀ ਟਿਕਟ ਮਿਲ ਜੇ, ਐਮਪੀ ਦੀ ਟਿਕਟ, ਇਹਨਾਂ ਦੀ ਇੱਥੋਂ ਤੱਕ ਪਹੁੰਚ ਆ ਇਹਨਾਂ ਦੀ। ਤੇ
ਪਰ ਇਹਦੇ ਵਿੱਚ ਇੱਕ ਲਕੀਰ ਖਿੱਚੀ ਗਈ ਹੈ, ਜਿਨ੍ਹਾਂ ਜਿਨ੍ਹਾਂ ਨੂੰ ਤਾਂ ਸੇਕ ਲੱਗਿਆ ਵਿਜੀਲੈਂਸ ਦਾ ਜਾਂ ਕਿਸੇ ਹੋਰ ਕਾਰਵਾਈ ਦਾ, ਉਹ ਕਹਿ ਰਹੇ ਆ ਸਾਫ਼ ਸਟੇਜਾਂ ਤੋਂ ਵੀ, ਬਿਆਨਾਂ 'ਚ ਵੀ ਕਿ ਨਹੀਂ ਹੋਣਾ ਚਾਹੀਦਾ। ਕਈ ਦੱਬਵੀਂ ਆਵਾਜ਼ 'ਚ ਕਹਿੰਦੇ ਆ ਕਿ ਹੋ ਜਾਵੇ ਤਾਂ ਚੰਗੀ ਗੱਲ ਆ।
ਨਹੀਂ, ਕਈ ਤੇ ਹੈ ਹੀ ਆ, ਸ਼ਰੇਆਮ ਕਹਿ ਰਹੇ ਹੈਗੇ ਨੇ। ਤੁਸੀਂ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ, navjot singh sidhu ਕਹਿ ਰਹੇ ਨੇ, ਹੋਰ ਵੀ ਕਹਿ ਰਹੇ ਕਿ ਗੱਠਜੋੜ ਹੋਣਾ ਚਾਹੀਦਾ। ਗੱਠਜੋੜ ਹੋ ਚੁੱਕਾ, ਪ੍ਰਿੰਸੀਪਲ ਤੌਰ ਤੇ ਹੋ ਚੁੱਕਾ। ਇਹ ਤੇ ਹੁਣ ਤੁਸੀਂ ਕਹਿ ਸਕਦੇ ਕਿ ਡਰਾਮੇ ਜੇ ਲੋਕਾਂ ਦੇ ਨਾ ਉਹ ਚੈੱਕ ਕੀਤਾ ਜਾ ਰਿਹਾ, ਕਰੰਟ ਚੈੱਕ ਕੀਤਾ ਜਾ ਰਿਹਾ, ਵਰਕਰਾਂ ਦਾ ਕਰੰਟ ਚੈੱਕ ਕੀਤਾ ਜਾ ਰਿਹਾ। ਗੱਠਜੋੜ ਤੇ ਹੋ ਚੁੱਕਾ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਵੀ ਪਤਾ, ਉਹ bharat bhushan ashu ਨੂੰ ਵੀ ਪਤਾ ਹੈਗਾ, ਉਹ ਪ੍ਰਤਾਪ ਸਿੰਘ ਬਾਜਵੇ ਨੂੰ ਪਤਾ ਹੈਗਾ ਕਿ ਗੱਠਜੋੜ ਹੋ ਚੁੱਕਾ। ਉਹ ਤਾਂ ਬਸ ਕਰੰਟ ਚੈੱਕ ਕਰ ਰਹੇ ਨੇ ਵਰਕਰਾਂ ਦਾ ਵੀ ਕੱਲ੍ਹ ਨੂੰ ਸਾਨੂੰ ਅਸੀਂ ਲੋੜ ਆਵਾਜ਼ ਮਾਰਾਂਗੇ, ਹਾਕ ਮਾਰਾਂਗੇ, ਸਾਡੇ ਪਿੱਛੇ ਇਕੱਠੇ ਹੁੰਦੇ ਕਿ ਨਹੀਂ ਹੁੰਦੇ। ਹੁਣ ਸਵਾਲ ਹੈ ਕਿ ਇਹਨਾਂ ਨੇ ਕਿਵੇਂ ਲੋਕਾਂ ਦੇ ਵਿੱਚ ਵਿਚਰਨਾ ਹੈਗਾ। ਹਾਲਾਂਕਿ ਅੱਜ ਤੇ bharat bhushan ashu ਕਹਿ ਹੀ ਗਿਆ ਕਿ ਆਮ aam aadmi party ਨਾਲ ਗੱਠਜੋੜ ਨਾਲੋਂ ਚੰਗਾ ਮੈਂ ਘਰ ਬੈਠ ਜਾ।
ਹੂੰ
ਤੇ ਇਦਾਂ ਦੇ ਦੇਖਦੇ ਕਿ bharat bhushan ashu ਵਰਗੇ ਹੋਰ ਕਿੰਨੇ ਕਾਂਗਰਸ ਪਾਰਟੀ ਦੇ ਬੈਠਦੇ। ਤੇ ਕੀ ਰਾਜਾ ਅਮਰਿੰਦਰ ਸਿੰਘ ਵੜਿੰਗ ਬੋਲ ਅੱਜ ਬੋਲੇ ਕਿਉਂ ਨਹੀਂ?
ਹੂੰ
ਪ੍ਰਤਾਪ ਸਿੰਘ ਬਾਜਵਾ ਕਿ ਹਾਂ ਜੇ ਗੱਠਜੋੜ ਹੋ ਗਿਆ ਤੇ ਅਸੀਂ ਵੀ ਘਰ ਬੈਠ ਜਾਂਗੇ।
ਹੂੰ
aam aadmi party ਕਿਸੇ ਨੇ ਨਾ ਕਿਹਾ ਹੈਗਾ।
ਹੂੰ
ਇਹਦਾ ਮਤਲਬ ਕੀ ਹੈ ਕਿ ਕਰੰਟ ਚੈੱਕ ਕਰ ਰਹੇ ਨੇ ਵਰਕਰਾਂ ਦਾ।
ਹੂੰ
ਜੇ ਵਾਕਈ ਤੁਸੀਂ ਕਹਿੰਦੇ ਕਿ ਪਾਰਟੀ ਖਤਮ ਹੋ ਜੂਗੀ ਪੰਜਾਬ ਦੇ ਵਿੱਚ ਜੇ ਅਸੀਂ aam aadmi party ਨਾਲ ਗੱਠਜੋੜ, ਤਾਂ ਫਿਰ ਕਹਿ ਦਿਓ ਕਿ ਜੀ ਅਸੀਂ ਗੱਠਜੋੜ ਸਾਨੂੰ ਮਨਜ਼ੂਰ ਨਹੀਂ ਹੈ, ਅਸੀਂ ਘਰ ਬੈਠਣੇ ਚੰਗਾ। ਅਗਲੇ ਘਰ ਬੈਠਣ, ਉੱਥੇ ਸੌ ਤਿਆਰ ਹੋਣਗੇ, ਸੌ ਐਲਓਪੀ ਬਣਨ ਨੂੰ ਤਿਆਰ ਹੋਣਗੇ, ਸੌ ਪ੍ਰਧਾਨ ਬਣਨ ਨੂੰ ਤਿਆਰ ਹੋਣਗੇ। ਇਹ ਤੇ ਐਵੇਂ ਡਰਾਵਾ ਜੀ ਨਹੀਂ ਮਾਰਦੇ ਹੈਗੇ। ਉਹਨਾਂ ਹੈਗੀ ਆ, ਦਿੱਲੀ ਵਾਲਿਆਂ ਨੂੰ ਵੀ ਪਤਾ ਇਹਨਾਂ ਦੇ ਕਿੰਨੇ ਕੀ ਪਾਣੀ ਹੈ ਇੱਕ ਲਾਸਟ ਇਹਨਾਂ ਕੀ ਮੀਟਿੰਗ ਕਰਨੀ ਹੈਗੀ ਆ, ਜਿੰਨੀ ਕਿ ਮੈਂ ਕਾਂਗਰਸ ਨੂੰ ਕਵਰ ਕੀਤਾ ਹੈਗਾ, ਮੀਟਿੰਗ ਕਰਨਗੇ ਐਮਐਲਏ ਦੀ ਤੇ ਜ਼ਿਲ੍ਹਾ ਪ੍ਰਧਾਨਾਂ ਦੀ, ਕਰ ਕਰਕੇ ਡਰਾਮੇ ਜੇ ਕਰ ਕਰਕੇ ਇੱਕ ਰੈਜੂਲੇਸ਼ਨ ਪਾਸ ਕਰ ਦੇਣਗੇ ਕਿ ਆਮ ਕਾਂਗਰਸ ਪਾਰਟੀ ਦੀ ਅੱਜ ਮੀਟਿੰਗ ਹੋਈ ਆ, ਸਾਰੇ ਜਿਹੜੇ ਅਧਿਕਾਰ ਨੇ ਉਹ ਅਸੀਂ ਪਾਰਟੀ ਸੁਪਰੀਮੋ ਮੱਲਿਕਾਰਜੁਨ ਨੂੰ ਖੜਗੇ ਨੂੰ ਦੇ ਦੇਣ। ਬਸ ਇਹ ਡਰਾਮਾ ਇਹਨਾਂ ਦਾ ਚੱਲਦਾ ਆ ਰਿਹਾ ਹੈ। ਉਹ ਦੇ ਦੇਣਗੇ। ਕਦੀ ਪਹਿਲਾਂ ਸੋਨੀਆ ਗਾਂਧੀ ਨੂੰ ਅਧਿਕਾਰ ਦਿੰਦੇ ਰਹੇ ਨੇ, ਫਿਰ ਰਾਹੁਲ ਗਾਂਧੀ ਨੂੰ ਅਧਿਕਾਰ ਦਿੰਦੇ ਰਹੇ, ਹੁਣ mallikarjun kharge ਨੂੰ ਦੇ ਦੇਣਗੇ ਅਧਿਕਾਰ, ਉਹਨਾਂ ਕੀ ਆ। ਪਰ ਇੱਕ ਗੱਲ ਹੈ ਕਿ ਜੇ ਇਹਨਾਂ ਦਾ ਗੱਠਜੋੜ ਹੋ ਗਿਆ ਪੰਜਾਬ ਦੇ ਵਿੱਚ ਤੇ ਲਾਜ਼ਮੀ ਤੌਰ ਤੇ ਕਾਂਗਰਸ ਦਾ ਵੱਟਿਆ ਕੁਝ ਨਹੀਂ ਜਾਣਾ ਹੈਗਾ। ਇਹ ਹੈ ਕਿ ਗੱਠਜੋੜ ਜੇ ਬਣ ਗਿਆ ਤੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਵੀ ਵੱਟ ਤੇ ਪਿਆ ਹੈਗਾ, ਉਹ ਮਜ਼ਬੂਤ ਹੋਣਗੇ, ਕਿਉਂਕਿ ਕਾਂਗਰਸ ਦਾ ਜਿਹੜਾ ਵੋਟਰ ਆ ਉਹ ਨਾਰਾਜ਼ ਹੋਇਆ। ਉਹ ਨਾਰਾਜ਼ ਹੋ ਕੇ ਕਿਹਦੇ ਕੋਲ ਗਿਆ? aam aadmi party ਕੋਲ ਗਿਆ ਆ। ਅਕਾਲੀ ਦਲ ਦਾ ਜਿਹੜਾ ਵਰਕਰ ਉਹ ਨਾਰਾਜ਼ ਹੋ ਕੇ ਕਿਹਾ aam aadmi party ਕੋਲ ਗਿਆ ਸੀ, ਤੇ ਫਿਰ ਅਕਾਲੀ ਦਲ ਦਾ ਵਰਕਰ ਕਹੂਗਾ ਕਿ ਇਹਦੇ ਨਾਲ ਤੇ ਅਕਾਲੀ ਚੰਗੇ ਨੇ। ਕਾਂਗਰਸ ਕਹਿਣਗੇ ਯਾਰ ਇਹਨਾਂ ਬਦਲੇ ਅਸੀਂ ਕੁੱਟ ਵੀ ਖਾ ਲਈ, ਇੱਕੀਆਂ ਮਹੀਨਿਆਂ 'ਚ ਸਾਡੇ ਐਮਐਲਏ ਦੇ ਪਰਚੇ ਪਰਚੇ ਵੀ ਦਰਜ ਹੋ ਗਏ, ਜਿਹੜੇ ਸਟੇਜ ਤੇ ਬੈਠੇ ਉਹਨਾਂ ਚੋਂ ਤਿੰਨ ਜਣੇ ਜਿਨ੍ਹਾਂ ਦੇ ਪਰਚੇ ਦਰਜ ਹੋ ਗਏ, ਅੱਧੇ ਤੇ ਵਿਚਾਰੇ ਆਏ ਨਹੀਂ ਹੈਗੇ ਡਰਦੇ ਮਾਰੇ। ਤੇ ਹੁਣ ਸਵਾਲ ਇਹ ਹੈ ਕਿ ਇਹ ਕਹਾ ਕਿ ਸਤਾਈ ਭਾਵੇਂ ਚੌਵੀ ਭਾਵੇਂ ਰਲ ਕੇ ਜਿੱਤ ਜਾਣ, ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਕੁਝ ਨਹੀਂ ਵੱਟਿਆ ਜਾਣਾ ਹੈਗਾ। ਹੁਣ ਦੂਜਾ ਇਹ ਕਿ ਆਪਸੀ ਬੜੇ ਪਾਟੇ ਪਏ ਹੈਗੇ ਨੇ। ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਬਤੌਰ ਪ੍ਰਧਾਨ ਅਜੇ ਨਾਮ ਨਹੀਂ ਲਿਆ navjot singh sidhu ਜਾਂ ਹੋਰ ਲੋਕਾਂ ਦਾ। ਇਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਡਿਸਿਪਲਨ ਬੜਾ ਜ਼ਰੂਰੀ ਹੈ, ਪਾਰਟੀ ਦੇ ਵਾਸਤੇ ਇਕੱਠੇ ਹੋ ਕੇ ਹੀ ਕੰਮ ਲੜੋ। ਹਾਂ ਉਹ ਵਾ। ਪਰ ਆ ਹੁਣ ਦੇਖਦੇ ਹਾਂ ਇਹ ਕਾਂਗਰਸ ਦੀ ਜਿਹੜੀ ਅੰਦਰੂਨੀ ਜਿਹੜੀ ਲੜਾਈ ਆ ਇਹ ਕਿੰਨੀ ਭਾਂਬੜ ਮੱਚਦੀ ਹੈਗੀ ਆ। ਹਾਲਾਂਕਿ ਕੁਝ ਹੈ ਨਹੀਂ, ਲੇਕਿਨ ਬਾਤ ਦਾ ਬਤੰਗੜ ਬਣ ਗਿਆ ਹੈਗਾ ਕਿ ਇੱਕ ਪਾਸੇ ਸਿੱਧੂ ਨੇ ਉੱਥੇ ਰੈਲੀ ਕੀਤੀ, ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੀ ਟਿੱਪਣੀ ਆ ਗਈ, ਫਿਰ ਚਾਰ ਐਮਐਲਏ ਉੱਧਰੋਂ ਆਏ, ਪੰਜ ਉੱਧਰੋਂ ਆਏ, ਛੇ ਉੱਧਰੋਂ ਆਏ ਹੈਗੇ। ਉਹ ਆਪਸ ਦੇ ਵਿੱਚ ਇਹਨਾਂ ਦਾ ਨਵਾਂ ਡਰਾਮਾ ਨਹੀਂ ਹੈਗਾ। ਇਹ ਗਿਆਨੀ ਜੈਲ ਸਿੰਘ ਦਰਬਾਰਾ ਸਿੰਘ ਦਾ ਪੰਗਾ ਰਿਹਾ, ਬੇਅੰਤ ਸਿੰਘ ਦਾ ਪੰਗਾ ਪੇਚਾ ਪਿਆ ਰਿਹਾ ਹੈਗਾ, ਕੈਪਟਨ ਅਮਰਿੰਦਰ ਸਿੰਘ ਦਾ ਰਜਿੰਦਰ ਕੌਰ ਭੱਠਲ ਦਾ, ਫਿਰ ਕੈਪਟਨ ਅਮਰਿੰਦਰ ਸਿੰਘ ਦਾ ਪ੍ਰਤਾਪ ਸਿੰਘ ਬਾਜਵੇ ਦੇ ਨਾਲ, ਫਿਰ ਕੈਪਟਨ ਅਮਰਿੰਦਰ ਸਿੰਘ ਦਾ ਇਹਦੇ ਨਾਲ ਨਵਜੋਤ ਸਿੰਘ ਸਿੱਧੂ ਦਾ, ਸੁਨੀਲ ਜਾਖੜ ਦਾ ਪ੍ਰਤਾਪ ਬਾਜਵੇ ਨਾਲ। ਇਹ ਚੱਲਦਾ ਹੀ ਰਹਿੰਦਾ ਇਹਨਾਂ ਦਾ। ਇਹ ਪੁਰਾਣਾ ਫੈਸ਼ਨ ਵੀ ਕਹਿ ਲਓ, ਪੁਰਾਣਾ ਪਖੰਡ ਵੀ ਕਹਿ ਲਓ। ਤੇ ਹੁਣ ਵੀ ਹੁਣ ਰਾਜਾ ਅਮਰਿੰਦਰ ਸਿੰਘ ਦਾ ਨਵਜੋਤ ਸਿੱਧੂ ਦਾ, ਨਵਜੋਤ ਸਿੰਘ ਸਿੱਧੂ ਦਾ ਪ੍ਰਤਾਪ ਬਾਜਵੇ ਦਾ, ਮਾਝਾ ਐਕਸਪ੍ਰੈਸ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਸਤਿ ਸ੍ਰੀ ਅਕਾਲ ਨਹੀਂ ਹੈ ਤੇ ਇਹ ਹੀ ਹੈ। ਪਰ ਜਦੋਂ ਇਹਨਾਂ ਦੇ ਉੱਪਰ ਬਿਪਤਾ ਪੈਂਦੀ ਹੈਗੀ, ਜਦੋਂ ਇਹ ਕੁੱਟ-ਕੁੱਟ ਖਾ ਲੈਂਦੇ ਹੈਗੇ ਇਹਨੇ ਸਰਕਾਰਾਂ ਕੋਲੋਂ, ਫਿਰ ਇਹ ਇਕੱਠੇ ਹੋ ਜਾਂਦੇ। ਦਸ ਸਾਲ ਅਕਾਲੀਆਂ ਦੀ ਬਹੁਤ ਅਕਾਲੀਆਂ ਨੇ ਇਹਨਾਂ ਦੀ ਚੰਗੀ ਸੇਵਾ ਕੀਤੀ ਹੈ, ਫਿਰ ਇਕੱਠੇ, ਫਿਰ ਕੰਨ 'ਚ ਪਾਏ ਦੁੱਖੇ ਨਹੀਂ ਕਾਂਗਰਸ ਦੇ, ਤੇ ਇਸ ਕਰਕੇ ਇਹਨਾਂ ਦੀ ਉਦੋਂ ਇਹਨਾਂ ਦੀ ਸਰਕਾਰ ਬਣ ਗਈ ਹੈਗੀ। ਫਿਰ ਹੰਕਾਰ ਹੋ ਜਾਂਦਾ, ਹੰਕਾਰੀ ਇੰਨੇ ਜ਼ਿਆਦਾ, ਕਿਉਂਕਿ ਪੈਸਾ ਭੁੱਖਾ ਬੰਦਾ ਤੇ ਨਹੀਂ ਹੰਕਾਰੀ ਹੁੰਦਾ ਨਾ, ਜਿਹਨੇ ਵਿਚਾਰੇ ਨੇ ਦਿਹਾੜੀ ਕਰਨੀ ਹੈ, ਜਿਹਨੇ ਦੁਕਾਨ ਚਲਾਉਣੀ ਹੈ, ਜਿਹਨੇ ਕੰਮ ਕਰਨਾ, ਉਹ ਨਹੀਂ ਹੰਕਾਰੀ। ਹੰਕਾਰ ਕਦੋਂ ਬੰਦੇ ਦਾ ਹੁੰਦਾ? ਜਦੋਂ ਤੁਹਾਡੇ 'ਤੇ ਸੱਤਾ ਆ ਜੇ, ਜਦੋਂ ਤੁਹਾਡੇ ਤੁਹਾਡੇ ਕੋਲ ਪੈਸਾ ਆ ਜੇ। ਕਾਂਗਰਸੀਆਂ ਕੋਲ ਸੱਤਾ ਵੀ ਪੈਸਾ ਵੀ, ਹੰਕਾਰ ਹੋ ਗਿਆ, ਕਿਉਂਕਿ ਸਰਕਾਰ ਅਕਾਲੀਆਂ ਨੂੰ ਵੀ ਹੰਕਾਰ ਸੀ, ਪੈਸਾ ਵੀ ਆ ਗਿਆ, ਕਿਉਂਕਿ ਸਿਆਸਤ ਦੇ ਵਿੱਚ ਪੈਸਾ ਹੈ ਹੀ ਬਹੁਤ।
ਤੁਹਾਨੂੰ ਇੱਕ ਵਾਰ ਕਿਸੇ ਕੋਈ ਕੋਈ ਪਾਰਟੀ ਟਿਕਟ ਦੇ ਦੇ, ਦਸ ਬਾਰਾਂ ਕਰੋੜ ਉੱਦਾਂ ਹੀ ਇਕੱਠਾ ਹੋ ਜਾਂਦਾ, ਭਾਵੇਂ ਤੁਸੀਂ ਹਾਰ ਹੀ ਜਾਓ।
ਜੀ।
ਤੇ ਜੇ ਤੁਸੀਂ ਐਮਐਲਏ ਬਣ ਗਏ, ਮੰਤਰੀ ਬਣ ਗਏ, ਫਿਰ ਤੁਸੀਂ ਕਰੋੜਾਂ ਰੁਪਈਏ ਕਮਾ ਲੈਂਦੇ ਹੈਗੇ ਨੇ। ਤੇ ਹੁਣ ਜਿਵੇਂ ਆਮ ਆਦਮੀ ਪਾਰਟੀ ਵਾਲਿਆਂ ਕੋਲ ਸੱਤਾ ਵੀ ਆ ਤੇ ਪੈਸਾ ਵੀ ਆ, ਹੰਕਾਰ ਇਹ ਵੀ ਹੋ ਗਿਆ। ਇਹ ਕੁਦਰਤੀ ਹੈ, ਕੁਰਸੀ ਹੈ ਨਾ, ਕਿਉਂਕਿ ਜੇ ਬੰਦਾ ਹੰਕਾਰੀ ਨਾ ਹੋਵੇ ਫਿਰ ਤਾਂ ਬੰਦਾ ਰੱਬ ਹੋਵੇ, ਮਨੁੱਖ ਆ। ਬਹੁਤ ਲੋਕ ਘੱਟ ਨੇ ਜਿਹੜੇ ਮੂੰਹ ਨੂੰ ਛੱਕੂ ਲਾ ਲੈਂਦੇ, ਬਾਕੀ ਤਾਂ ਕਹਿੰਦੇ ਲੁੱਟ ਲਓ, ਕੀ ਪਤਾ ਅਗਲੀ ਵਾਰ ਐਮਐਲਏ ਬਣਨਾ ਕਿ ਨਹੀਂ ਬਣਨਾ, ਮੰਤਰੀ ਬਣਨਾ ਕਿ ਬਣਨਾ, ਇੱਕ ਵਾਰ ਤਾਂ ਪੰਜ ਸਾਲ ਤੇ ਮੌਜਾਂ ਮਾਣ ਲਓ। ਤੇ ਪੰਜਾਬ ਦੇ ਲੋਕ ਪੈਸੇ ਚੱਕੀ ਫਿਰਦੇ ਹੈਗੇ ਵੀ ਆਹ ਲਓ ਜੀ ਕੰਮ, ਚਾਹੇ ਤੁਹਾਡਾ ਵੈਸੇ ਕੰਮ ਹੋ ਜੇ ਫਿਰ ਵੀ ਲੋਕੀ ਪੈਸੇ ਦੇ ਆਉਂਦੇ ਹੈਗੇ ਨੇ। ਤੇ ਇਸ ਕਰਕੇ ਹੁਣ ਸਵਾਲ ਕਾਂਗਰਸ ਪਾਰਟੀ ਦਾ ਹੈ ਕਿ ਇਹ ਜਿਹੜਾ ਗੱਠਜੋੜ ਹੈ ਇਹ ਟਿਕੇ ਰਹਿਣਗੇ, ਜਾਂ ਤੇ ਕਹਿ ਦਿੰਦੇ ਹੈਗੇ ਕਿ ਜਿਵੇਂ ਆਸ਼ੂ ਨੇ ਸਿੱਧਾ ਹੀ ਕਹਿ ਦਿੱਤਾ ਹੈਗਾ, ਚਾਹੇ ਚਾਹੇ bharat bhushan ashu ਨੂੰ ਜੇਲ੍ਹ ਜਾਣਾ ਪਿਆ ਹੈਗਾ, ਲੰਮਾ ਕੇਸ ਚੱਲੂਗਾ, ਪਤਾ ਨਹੀਂ ਬਰੀ ਕਦੋਂ ਹੋਣਾ ਕਿ ਨਹੀਂ ਹੋਣਾ, ਉਹ ਇੱਕ ਵੱਖਰਾ ਇਸ਼ੂ, ਪਰ ਉਹਨੇ ਤਾਂ ਕਹਿ ਦਿੱਤਾ ਨਾ ਕਿ ਆਮ ਆਦਮੀ ਪਾਰਟੀ ਨਾਲ ਚੰਗਾ ਇਹੀ ਹੈ ਕਿ ਆਪਾਂ ਘਰ ਬੈਠ ਜਾਈਏ। ਹੁਣ ਸਵਾਲ ਹੈ ਕਿ ਤੁਹਾਡੇ ਸਰਕਾਰ ਨੇ ਮਾਂਜੇ ਵੀ ਬੜੇ ਨੇ ਐਮਐਲਏ ਤੇ ਮੰਤਰੀ, ਕਿਹੜਾ ਛੱਡਿਆ ਹੈਗਾ? ਜਿਹੜੇ ਰਹਿ ਗਏ ਨੇ ਉਹ ਉਹ ਕਿਵੇਂ ਰਹਿ ਗਏ ਨੇ ਉਹ ਸਾਰੀ ਦੁਨੀਆ ਨੂੰ ਪਤਾ ਕਿ ਕਿਵੇਂ ਸਮਝੌਤੇ ਕੀਤੇ ਨੇ, ਕਿਵੇਂ ਪ੍ਰੋਟੈਕਸ਼ਨ ਮਨੀ, ਅੱਜ ਕੱਲ੍ਹ ਇੱਕ ਹੋਰ ਸਿਆਸਤ ਦੇ ਵਿੱਚ ਪ੍ਰੋਟੈਕਸ਼ਨ ਮਨੀ ਦਾ ਬੜਾ ਰਿਵਾਜ ਹੈਗਾ ਨਾ, ਉਹ ਚੱਲਦੀ ਹੈਗੀ ਆ। ਤੇ ਬਾਕੀ ਤੇ ਸਾਰੇ ਵਿਚਾਰੇ ਡਰੇ ਬੈਠੇ ਹੈਗੇ ਨੇ, ਤੇ ਦੂਜੇ ਜਿਹੜੇ ਫੜੇ ਗਏ ਨੇ ਉਹ ਸਾਰਿਆਂ ਦੇ ਸਾਹਮਣੇ ਹੈਗੇ, ਜਿਹੜੇ ਨਹੀਂ ਫੜੇ ਗਏ ਨੇ ਉਹ ਕਿਉਂ ਨਹੀਂ ਫੜੇ ਗਏ ਉਹ ਸਾਰੀ ਕਾਂਗਰਸ ਨੂੰ ਪਤਾ, ਸਾਰੀ ਸਰਕਾਰ ਨੂੰ ਪਤਾ ਦਿੱਲੀ ਤੱਕ ਉਹ ਕਿਉਂ ਨਹੀਂ ਫੜੇ ਗਏ।